ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਕੀ ਕਾਰਵਾਈ ਹੈ ਬਾਈ ਸਰ ਨਵੀਂ?
ਅ, ਇਹ ਜੀ ਯੁੱਧ ਨਸ਼ੇ ਵਿਰੁੱਧ ਤੇ ਜਿਹੜੇ ਲੋਕਾਂ ਨੇ ਆਪਣੇ ਘਰਾਂ 'ਚ ਪੱਥਰ ਤੇ ਦੂਜਿਆਂ ਦੇ ਘਰਾਂ 'ਚ ਸੱਥਰ ਵਿਛਾਉਂਦੇ ਆ ਜਿਹੜੇ ਲੋਕ, ਅ, ਇਸ ਕਾਰਵਾਈ ਦੇ ਤਹਿਤ ਇੱਕ ਅ, ਮਨਜਿੰਦਰ ਸਿੰਘ ਉਰਫ ਮੁੰਦਰੀ, ਜਿਹੜਾ ਕਿ ਛੱਬੀ ਐਫ ਆਈ ਆਰ ਨੰਬਰ ਛੱਬੀ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਨਾ- ਨਾਮਜ਼ਦ ਸੀਗਾ, ਇਹਦੇ ਕੋਲੋਂ ਅ, ਇਹਨੂੰ ਅਰੈਸਟ ਕੀਤਾ। ਇਹਦੇ ਕੋਲੋਂ ਅਠਾਈ ਗ੍ਰਾਮ ਚਿੱਟਾ, ਸੱਤ ਲਾਈਟਰ ਤੇ ਚਾਰ ਪੰਨੀਆਂ ਤੇ ਚਾਰ ਇਹਦੇ ਕੋਲੋਂ ਦਸ ਦਸ ਰੁਪਏ ਦੇ ਸੜੇ ਸੜੇ ਹੋਏ ਕਰੰਸੀ ਨੋਟ ਤੇ ਪੱਚੀ ਸੌ ਰੁਪਇਆ ਡਰੱਗ ਮਨੀ ਬਰਾਮਦ ਕੀਤੀ ਹੈ ਜੀ। ਹੁਣ ਇਹ ਬੰਦਾ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਆ ਸਾਡੇ ਕੋਲ ਤੇ ਅੱਗੇ ਜੋ ਵੀ ਕਾਰਵਾਈ ਹੋਊਗੀ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਊਗਾ।
ਕਿਹੜੇ ਮਾੜੇ ਅਨਸਰ ਆ ਕਿਹੜੇ ਕਰ ਰਹੇ ਜੀ, ਇਹਨੂੰ ਕੀ ਕਹਿਣਾ ਚਾਹੁੰਦੇ ਜੀ ਇਹਨਾਂ ਸੰਦੇਸ਼?
ਇਹਨਾਂ ਦਾ ਅ, ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ, ਡੀਜੀਪੀ ਸਾਹਿਬ, ਸੰਦੇਸ਼ ਸਾਫ਼ ਹੈ, ਕਲੀਅਰ ਹੈ ਕਿ ਜਾਂ ਤਾਂ ਨਸ਼ੇ ਛੱਡ ਜਾਓ ਜਾਂ ਫਿਰ ਪੰਜਾਬ ਛੱਡ ਜਾਓ ਤੇ ਇਹ ਬਖਸ਼ੇ ਨਹੀਂ ਜਾਣਗੇ।
ਇਹਦੇ ਪਰਿਵਾਰਕ ਮੈਂਬਰ ਵੀ ਪਹਿਲਾਂ ਫੜੇ ਗਏ ਜੀ?
ਹਾਂਜੀ, ਇਹਦੇ ਪਰਿਵਾਰ ਦੇ ਵਿੱਚੋਂ ਪਹਿਲਾਂ ਇਹਦਾ ਪਿਤਾ, ਉਹ ਵੀ ਨਸ਼ੇ ਦੇ ਵਿੱਚ ਜੇਲ੍ਹ ਕੱਟ ਰਿਹਾ। ਇਹਦੀ ਮਾਂ ਕੋਲੋਂ ਸੌ ਗ੍ਰਾਮ ਇਸੇ ਐਫ ਆਈ ਆਰ ਦੇ ਵਿੱਚ ਸੌ ਗ੍ਰਾਮ ਚ- ਚਿੱਟਾ ਰਿਕਵਰ ਹੋਇਆ ਸੀ। ਉਹਦੇ ਵਿੱਚ ਉਹਦੀ ਮਾਂ ਤੇ ਉਹਦੀ ਪਤਨੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ।
ਮਾਂ ਦਾ ਕੀ ਨਾਮ ਹੈ ਜੀ?
ਇਹਦੀ ਮਾਂ ਦਾ ਨਾਂ ਹੈਗਾ ਜੀ ਜਸਵੀਰ ਕੌਰ ਤੇ ਇਹਦੀ ਪਤਨੀ ਦਾ ਨਾਂ ਸੁਖਵਿੰਦਰ ਕੌਰ ਹੈ। ਇਹ ਜੇਲ੍ਹ ਅ, ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ ਇਸੇ ਮੁਕੱਦਮੇ ਦੇ ਵਿੱਚ ਛੱਬੀ ਬਟਾ ਪੱਚੀ ਦੇ ਵਿੱਚ।
ਪੰਚਾਇਤਾਂ ਜਿਹੜੇ ਕਲੱਬ ਆ ਜੀ, ਉਹਨਾਂ ਨੂੰ ਕੀ ਸ- ਕਹਿਣਾ ਚਾਹੁੰਦੇ ਤੁਸੀਂ ਸ- ਮਤਲਬ ਜਿਹੜਾ ਸਾਥ ਦੇਣ ਤੁਹਾਡਾ ਜੀ?
ਪੰਚਾਇਤਾਂ ਬਹੁਤ ਹੀ ਵਧੀਆ ਸਾਥ ਦੇ ਰਹੀਆਂ। ਜਿਵੇਂ ਇਹਨਾਂ ਦਾ ਪਿੰਡ ਹੀ ਸੀਗਾ ਪਿੰਡ ਜਗਜੀਤਪੁਰਾ, ਜਗਜੀਤਪੁਰੇ ਦੇ ਸਾਰੇ ਲੋਕ ਬਹੁਤ ਸਾਥ ਦੇ ਰਹੇ ਆ ਔਰ ਉਹ ਵੀ ਸਾਡੇ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਖੜੇ ਆ। ਇੱਕ ਦੋ ਜਿਹੜੇ ਮਾ- ਮਾੜੇ ਅਨਸਰ ਆ, ਪੰਚਾਇਤਾਂ ਬਹੁਤ ਵਧੀਆ ਕੰਮ ਕਰ ਰਹੀਆਂ ਔਰ ਮੇਰੀ ਗੁਜ਼ਾਰਿਸ਼ ਹੈ ਸਾਰੀਆਂ ਪੰਚਾਇਤਾਂ ਨੂੰ ਆਪਣੇ ਕਿ ਆਪਾਂ ਸਹਿਣੇ ਨੂੰ ਸਭ ਤੋਂ ਪਹਿਲਾਂ ਡਰੱਗ ਫ੍ਰੀ ਕਰਨਾ ਹੈ ਔਰ ਜਿਹੜਾ ਸਹਿਣੇ ਇਲਾਕੇ ਵਿੱਚ ਜਿੰਨੇ ਵੀ ਥਾਣੇ ਆਉਂਦੇ ਆ, ਆਪਣੀ ਕੋਸ਼ਿਸ਼ ਇਹੀ ਹੋਊਗੀ ਵੀ ਸਭ ਤੋਂ ਪਹਿਲਾਂ ਇਹਨਾਂ ਨੂੰ ਡਰੱਗ ਫ੍ਰੀ ਕੀਤਾ ਜਾਵੇ।
ਸਰ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਕੀ ਕਾਰਵਾਈ ਹੈ ਬਾਈ ਸਰ ਨਵੀਂ?
ਅ, ਇਹ ਜੀ ਯੁੱਧ ਨਸ਼ੇ ਵਿਰੁੱਧ ਤੇ ਜਿਹੜੇ ਲੋਕਾਂ ਨੇ ਆਪਣੇ ਘਰਾਂ 'ਚ ਪੱਥਰ ਤੇ ਦੂਜਿਆਂ ਦੇ ਘਰਾਂ 'ਚ ਸੱਥਰ ਵਿਛਾਉਂਦੇ ਆ ਜਿਹੜੇ ਲੋਕ, ਅ, ਇਸ ਕਾਰਵਾਈ ਦੇ ਤਹਿਤ ਇੱਕ ਅ, ਮਨਜਿੰਦਰ ਸਿੰਘ ਉਰਫ ਮੁੰਦਰੀ, ਜਿਹੜਾ ਕਿ ਛੱਬੀ ਐਫ ਆਈ ਆਰ ਨੰਬਰ ਛੱਬੀ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਨਾ- ਨਾਮਜ਼ਦ ਸੀਗਾ, ਇਹਦੇ ਕੋਲੋਂ ਅ, ਇਹਨੂੰ ਅਰੈਸਟ ਕੀਤਾ। ਇਹਦੇ ਕੋਲੋਂ ਅਠਾਈ ਗ੍ਰਾਮ ਚਿੱਟਾ, ਸੱਤ ਲਾਈਟਰ ਤੇ ਚਾਰ ਪੰਨੀਆਂ ਤੇ ਚਾਰ ਇਹਦੇ ਕੋਲੋਂ ਦਸ ਦਸ ਰੁਪਏ ਦੇ ਸੜੇ ਸੜੇ ਹੋਏ ਕਰੰਸੀ ਨੋਟ ਤੇ ਪੱਚੀ ਸੌ ਰੁਪਇਆ ਡਰੱਗ ਮਨੀ ਬਰਾਮਦ ਕੀਤੀ ਹੈ ਜੀ। ਹੁਣ ਇਹ ਬੰਦਾ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਆ ਸਾਡੇ ਕੋਲ ਤੇ ਅੱਗੇ ਜੋ ਵੀ ਕਾਰਵਾਈ ਹੋਊਗੀ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਊਗਾ।
ਕਿਹੜੇ ਮਾੜੇ ਅਨਸਰ ਆ ਕਿਹੜੇ ਕਰ ਰਹੇ ਜੀ, ਇਹਨੂੰ ਕੀ ਕਹਿਣਾ ਚਾਹੁੰਦੇ ਜੀ ਇਹਨਾਂ ਸੰਦੇਸ਼?
ਇਹਨਾਂ ਦਾ ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ, ਡੀਜੀਪੀ ਸਾਹਿਬ, ਸੰਦੇਸ਼ ਸਾਫ਼ ਹੈ, ਕਲੀਅਰ ਹੈ ਕਿ ਜਾਂ ਤਾਂ ਨਸ਼ੇ ਛੱਡ ਜਾਓ ਜਾਂ ਫਿਰ ਪੰਜਾਬ ਛੱਡ ਜਾਓ, ਤੇ ਇਹ ਬਖਸ਼ੇ ਨਹੀਂ ਜਾਣਗੇ।
ਇਹਦੇ ਪਰਿਵਾਰਕ ਮੈਂਬਰ ਵੀ ਪਹਿਲਾਂ ਫੜੇ ਗਏ?
ਹਾਂਜੀ, ਇਹਦੇ ਪਰਿਵਾਰ ਦੇ ਵਿੱਚੋਂ ਪਹਿਲਾਂ ਇਹਦਾ ਪਿਤਾ, ਉਹ ਵੀ ਨਸ਼ੇ ਦੇ ਵਿੱਚ ਜੇਲ੍ਹ ਕੱਟ ਰਿਹਾ। ਇਹਦੀ ਮਾਂ ਕੋਲੋਂ ਸੌ ਗ੍ਰਾਮ ਇਸੇ ਐਫ ਆਈ ਆਰ ਦੇ ਵਿੱਚ ਸੌ ਗ੍ਰਾਮ ਚ- ਚਿੱਟਾ ਰਿਕਵਰ ਹੋਇਆ ਸੀ। ਉਹਦੇ ਵਿੱਚ ਉਹਦੀ ਮਾਂ ਤੇ ਉਹਦੀ ਪਤਨੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ।
ਮਾਂ ਦਾ ਕੀ ਨਾਮ ਹੈ ਜੀ?
ਇਹਦੀ ਮਾਂ ਦਾ ਨਾਂ ਹੈਗਾ ਜੀ ਜਸਵੀਰ ਕੌਰ ਤੇ ਇਹਦੀ ਪਤਨੀ ਦਾ ਨਾਂ ਸੁਖਵਿੰਦਰ ਕੌਰ ਹੈ। ਇਹ ਜੇਲ੍ਹ ਅ, ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ ਇਸੇ ਮੁਕੱਦਮੇ ਦੇ ਵਿੱਚ, ਛੱਬੀ ਬਟਾ ਪੱਚੀ ਦੇ ਵਿੱਚ।
ਪੰਚਾਇਤਾਂ ਜਿਹੜੇ ਕਲੱਬ ਆ ਜੀ, ਉਹਨਾਂ ਨੂੰ ਕੀ ਸ- ਕਹਿਣਾ ਚਾਹੁੰਦੇ ਹੋ ਤੁਸੀਂ ਸ- ਮਤਲਬ ਜਿਹੜਾ ਸਾਥ ਦੇਣ ਤੁਹਾਡਾ ਜੀ?
ਪੰਚਾਇਤਾਂ ਬਹੁਤ ਹੀ ਵਧੀਆ ਸਾਥ ਦੇ ਰਹੀਆਂ। ਜਿਵੇਂ ਇਹਨਾਂ ਦਾ ਪਿੰਡ ਹੀ ਸੀਗਾ ਪਿੰਡ ਜਗਜੀਤਪੁਰਾ, ਜਗਜੀਤਪੁਰੇ ਦੇ ਸਾਰੇ ਲੋਕ ਬਹੁਤ ਸਾਥ ਦੇ ਰਹੇ ਆ ਔਰ ਉਹ ਵੀ ਸਾਡੇ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਖੜੇ ਆ। ਇੱਕ ਦੋ ਜਿਹੜੇ ਮਾ- ਮਾੜੇ ਅਨਸਰ ਆ, ਪੰਚਾਇਤਾਂ ਬਹੁਤ ਵਧੀਆ ਕੰਮ ਕਰ ਰਹੀਆਂ ਔਰ ਮੇਰੀ ਗੁਜ਼ਾਰਿਸ਼ ਹੈ ਸਾਰੀਆਂ ਪੰਚਾਇਤਾਂ ਨੂੰ ਆਪਣੇ ਕਿ ਆਪਾਂ ਸਹਿਣੇ ਨੂੰ ਸਭ ਤੋਂ ਪਹਿਲਾਂ ਡਰੱਗ ਫ੍ਰੀ ਕਰਨਾ ਹੈ ਔਰ ਜਿਹੜਾ ਸਹਿਣੇ ਇਲਾਕੇ ਵਿੱਚ ਜਿੰਨੇ ਵੀ ਥਾਣੇ ਆਉਂਦੇ ਆ, ਆਪਣੀ ਕੋਸ਼ਿਸ਼ ਇਹੀ ਹੋਊਗੀ ਵੀ ਸਭ ਤੋਂ ਪਹਿਲਾਂ ਇਹਨਾਂ ਨੂੰ ਡਰੱਗ ਫ੍ਰੀ ਕੀਤਾ ਜਾਵੇ।